ਅੰਮ੍ਰਿਤਸਰ, ਅੱਜ ਮਿਤੀ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਮਹੀਨਾਵਾਰ A C P A ਮੰਡਲ ਵੈਸਟ ਦੀ ਮੀਟਿੰਗ ਪ੍ਰਧਾਨ ਪ੍ਰਮੋਦ ਕੁਮਾਰ ਸਿੱਕਾ ਜੀ ਦੀ ਅਗਵਾਈ ਵਿੱਚ ਪੱਛਮ ਮੰਡਲ ਜੀਟੀ ਰੋਡ ਵਿਖੇ ਕੀਤੀ ਗਈ। ਇਸ ਵਿੱਚ ਸੀਨੀਅਰ ਮੀਤ ਪ੍ਰਧਾਨ ਸਟੇਟ ਬਾਡੀ ਜਤਿੰਦਰ ਲਖਨਪਾਲ, ਪ੍ਰੈਸ ਸਕੱਤਰ ਹਰਭਜਨ ਸਿੰਘ ਅਤੇ ਰਿਟਾਇਰਡ ਏਈ ਸਰਪਸਟ ਇੰਜੀਨੀਅਰ ਜੇਪੀ ਸਿੰਘ ਔਲਖ ਅਤੇ ਹੋਰ ਪੈਨਸ਼ਨਰ ਮੁਲਾਜ਼ਮਾਂ ਨੇ ਵਿਸ਼ੇਸ਼ ਤੌਰ ਤੇ ਮੀਟਿੰਗ ਵਿੱਚ ਪਹੁੰਚਣ ਦੀ ਸ਼ਮੂਲੀਅਤ ਕੀਤੀ। ਇਸ ਮੀਟਿੰਗ ਵਿੱਚ ਇੰਜੀਨੀਅਰ ਗੁਰਬਖਸ਼ ਸਿੰਘ ਸ਼ੇਰਗਿੱਲ ਨੂੰ ਸਰਬ ਸਹਿਮਤੀ ਨਾਲ ਸਬ ਅਰਬਨ ਸਰਕਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਤੋਂ ਇਲਾਵਾ ਜਨਰਲ ਸਕੱਤਰ ਅਸ਼ੋਕ ਪੁਰੀ ਅਤੇ ਸੀਨੀਅਰ ਮੀਤ ਪ੍ਰਧਾਨ ਰਤਨ ਸਿੰਘ ਘਈ ਨੂੰ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਸੀਐਚਡੀ ਰਿਟਾਇਰਡ ਸੋਨੀ, ਸੁਦਰਸ਼ਨ ਕੁਮਾਰ, ਅਨੂਪ ਸਿੰਘ ਲੋਪੋਕੇ, ਐਸਡੀਓ ਸੰਤੋਖ ਸਿੰਘ, ਪਿਆਰਾ ਸਿੰਘ ਜਈ ਅਤੇ ਹੋਰ ਵੀ ਪੈਨਸ਼ਨਰ ਮੁਲਾਜ਼ਮ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਛੱਡ ਥੋੜੀ ਸਕਦੇ। ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਕੇਡਰ ਪੈਨਸ਼ਨਰ ਐਸੋਸੀਏਸ਼ਨ ਦੀ ਸਰਕਲ ਦੀ ਜਿਹੜੀ ਹੈ ਕਮੇਟੀ, ਅੱਜ ਅੱਜ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਜਿੱਥੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਮੁਲਾਜ਼ਮ ਮਾਰੂ ਨੀਤੀਆਂ, ਉਹਦੀ ਨਿਖੇਧੀ ਕੀਤੀ ਗਈ ਹੈ। ਜੋ ਸਾਡਾ ਡੀਏ ਔਰ ਜੋ ਸਾਡੇ ਜਿਹੜੇ ਡਿਊਜ਼ ਹੈ, ਜੋ ਸਾਡੇ ਸਕੇਲ ਦੀਆਂ ਜਿਹੜੀਆਂ ਬਕਾਏ ਨੇ, ਉਹ ਸਰਕਾਰ ਫਰੀਜ਼ ਕਰਕੇ ਬੈਠੀ ਹੈ, ਉਹਦੀ ਨਿਖੇਧੀ ਕੀਤੀ ਗਈ ਹੈ। ਇਸ ਤੋਂ ਇਲਾਵਾ ਅੱਜ ਇੰਜੀਨੀਅਰ ਗੁਰਬਖਸ਼ ਸਿੰਘ ਜੀ ਸ਼ੇਰਗਿੱਲ ਨੂੰ ਸਬਅਰਬਨ ਸਰਕਲ ਇਕਾਈ ਦਾ ਜਿਹੜਾ ਹੈ ਉਹ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਇਹਦੇ ਨਾਲ ਨਾਲ ਹੀ ਇੰਜੀਨੀਅਰ ਅਸ਼ੋਕ ਪੁਰੀ ਜੀ ਨੂੰ ਸਰਬਸੰਮਤੀ ਨਾਲ ਜਿਹੜਾ ਜਨਰਲ ਸਕੱਤਰ ਅ, ਅ, ਨਿਯੁਕਤ ਕੀਤਾ ਗਿਆ ਹੈ। ਇਹਦੇ ਨਾਲ ਹੀ ਜਿਹੜਾ ਇੰਜੀਨੀਅਰ ਰਤਨ ਸਿੰਘ ਜੀ ਘਈ ਹੈ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ। ਸਾਰੇ ਸਾਥੀਆਂ ਨੇ ਬੜੀ ਤਨਦੇਹੀ ਨਾਲ ਇਸ ਅ, ਜਿਹੜੀ ਹੈ ਇਸ ਜ਼ਿੰਮੇਵਾਰੀ ਨੂੰ ਅਕਸੈਪਟ ਕੀਤਾ ਹੈ ਔਰ ਵਿਸ਼ਵਾਸ ਦਿਵਾਇਆ ਜਿਹੜਾ ਹੈ ਕਿ ਉਹ ਜਥੇਬੰਦੀ ਦੀ ਜਿਹੜੀ ਹੈ ਉੱਨਤੀ ਲਈ ਦਿਨ ਰਾਤ ਕੰਮ ਕਰਨਗੇ। ਧੰਨਵਾਦ।
ਧੰਨਵਾਦੀ ਹਾਂ ਆਲ ਕੇਡਰ ਪੈਨਸ਼ਨ ਐਸੋਸੀਏਸ਼ਨ ਦੇ ਸਰਪ੍ਰਸਤ ਇੰਜੀਨੀਅਰ ਜੇਪੀ ਸਿੰਘ ਔਲਖ ਸਾਹਿਬ ਔਰ ਜਤਿੰਦਰ ਸਿੰਘ ਜੀ ਔਰ ਸਾਰਾ ਹਰਭਜਨ ਸਿੰਘ ਜੀ, ਸਾਰੀ ਟੀਮ ਦਾ ਵੀ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ। ਔਰ ਅਸੀਂ ਰਲ ਕੇ ਜਿਹੜੀਆਂ ਵੀ ਰਿਟਾਇਰਡ ਮੁਲਾਜ਼ਮ ਦੀਆਂ ਮੰਗਾਂ ਹੈ, ਉਹਨਾਂ ਦੇ ਜਿਹੜੇ ਮਸਲੇ ਹੱਲ ਕਰਨ ਵਾਸਤੇ ਇੱਕ ਟੀਮ ਦੇ ਤੌਰ ਤੇ, ਇੱਕ ਪਰਿਵਾਰ ਦੇ ਤੌਰ ਤੇ ਕੰਮ ਕਰਾਂਗੇ। ਜਦੋਂ ਮੌਜੂਦਾ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਬਣੇ ਸੀ ਤਾਂ ਉਹਨਾਂ ਨੇ ਪਹਿਲਾ ਲਫ਼ਜ਼ ਇਹ ਕਿਹਾ ਸੀ ਕਿ ਸਰਕਾਰਾਂ ਦੇ ਕੋਲ ਜਿਹੜਾ ਹੈ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ, ਖਜ਼ਾਨਾ ਕਦੀ ਖਾਲੀ ਨਹੀਂ ਹੁੰਦਾ। ਪਿਛਲੇ ਜਿਹੜੇ ਆ ਲੀਡਰ ਜਿਹੜੇ ਆ, ਪਿਛਲੇ ਮੁੱਖ ਮੰਤਰੀ, ਉਹ ਝੂਠ ਬੋਲਦੇ ਰਹੇ। ਜੇ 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 ਖਜ਼ਾਨਾ ਖਾਲੀ ਨਹੀਂ ਤਾਂ ਜਿਹੜਾ ਸਾਡਾ ਬਾਰਾਂ ਪਰਸੈਂਟ ਡੀਏ ਆ, ਉਹ ਸਰਕਾਰ ਨੂੰ ਜਿਹੜਾ ਤੁਰੰਤ ਜਿਹੜਾ ਉਹ ਰਿਲੀਜ਼ ਕਰਨਾ ਚਾਹੀਦਾ ਹੈ। ਜਿਹੜੇ ਮੁਲਾਜ਼ਮਾਂ ਦੇ ਜਿਹੜੇ ਪੈਂਡਿੰਗ ਬਕਾਏ ਹੈਗੇ ਆ, ਪੈਨਸ਼ਨਰ ਦੇ ਬਕਾਏ ਹੈਗੇ ਆ, ਉਹ ਵੀ ਜਿਹੜੇ ਆ ਉਹ ਤੁਰੰਤ ਜਿਹੜੇ ਆ ਰਿਲੀਜ਼ ਕਰਨੇ ਚਾਹੀਦੇ ਆ, ਤਾਂ ਕਿ ਜਿਹੜੇ ਰਿਟਾਇਰਡ ਪਰਸਨ ਆ ਉਹ ਦਰ ਦਰ ਜਿਹੜੇ ਦਫ਼ਤਰਾਂ ਦੇ ਜਿਹੜੇ ਆ ਧੱਕੇ ਨਾ ਖਾ ਖਾਣ। ਔਰ ਦੂਸਰਾ ਮੈਂ ਇਹ ਮੈਂ ਆਪਣੇ ਤਜਰਬੇ ਦੀ ਇਹ ਗੱਲ ਕਰ ਰਿਹਾ ਤੁਹਾਡੇ ਨਾਲ ਸਾਂਝੀ ਕਿ ਮੈਨੇਜਮੈਂਟਾਂ ਦੀ ਮਿਸਮੈਨੇਜ ਕਾਰਨ ਜਿਹੜੇ ਰਿਟਾਇਰਡ ਮੁਲਾਜ਼ਮ ਜਾਂ ਮੌਜੂਦਾ ਮੁਲਾਜ਼ਮ ਜਿਹੜੇ ਅਦਾਲਤਾਂ ਦੇ ਵਿੱਚ ਜਾਂਦੇ ਨੇ, ਜੇ ਸਰਕਾਰਾਂ ਆਪਣੇ ਤੌਰ ਤੇ, ਮੈਨੇਜਮੈਂਟਾਂ ਆਪਣੇ ਤੌਰ ਤੇ ਮਸਲਿਆਂ ਨੂੰ ਹੱਲ ਕਰ ਦਿੰਦੀਆਂ ਤਾਂ ਸਾਨੂੰ ਜਿਹੜਾ ਅਦਾਲਤਾਂ ਦੇ ਧੱਕੇ ਖਾਣ ਦੀ ਲੋੜ ਜਿਹੜੀ ਆ ਉਹ ਨਹੀਂ ਪੈਂਦੀ। ਸੋ ਅਸੀਂ ਬੇਨਤੀ ਕਰਾਂਗੇ ਮੌਜੂਦਾ ਸਰਕਾਰ ਨੂੰ ਵੀ ਜਿਹੜੇ ਆ ਮੁਲਾਜ਼ਮਾਂ ਦੇ ਮਸਲੇ ਆ ਉਹ ਆਪਣੇ ਪੱਧਰ ਤੇ ਜਿਹੜੇ ਆ ਉਹ ਤੁਰੰਤ ਜਿਹੜੇ ਹੱਲ ਕਰਤੇ ਜਾਣ, ਤਾਂ ਕਿ ਜਿਹੜਾ ਸਾਨੂੰ ਅਦਾਲਤਾਂ ਦਾ ਜਿਹੜਾ ਸਹਾਰਾ ਨਾ ਲੈਣਾ ਪਵੇ।
ਅ, ਮੈਂ engineer J P Singh Aulakh, assistant XEN, patron All Cadre Pensioner Association Punjab. ਅੱਜ ਇੱਥੇ ਇਹਨਾਂ ਦੀ ਮੀਟਿੰਗ ਜੋ ਸੀ ਪੱਛਮ ਮੰਡਲ ਦੀ, ਉਹਦੇ ਵਿੱਚ ਅ, ਹਾਜ਼ਰ ਹੋਇਆ ਔਰ ਮੈਂ ਆਪਣੇ ਤੌਰ ਦੇ ਉੱਤੇ ਪਿਛਲੇ ਕੁਝ ਸਮੇਂ ਤੋਂ ਜੋ ਘਾਟ ਮਹਿਸੂਸ ਕਰ ਰਿਹਾ ਸੀ ਕਿ ਜੋ ਸਰਕਲ ਬਾਡੀ ਆ, ਉਸ ਦੇ ਜੋ ਪ੍ਰਧਾਨ ਸੀ ਉਹ ਕਿਸੇ ਅ, ਕਾਰਨਾਂ ਕਰਕੇ ਅ, ਵਿਦੇਸ਼ ਚਲੇ ਗਏ ਸੀ ਔਰ ਇਹ ਸੀਟ ਕਾਫੀ ਚਿਰ ਤੋਂ ਖਾਲੀ ਸੀ, ਜਿਹਦੇ ਵਿੱਚ ਸਾਥੀਆਂ ਦੇ ਕਾਫੀ ਕੰਮ ਜਿਹੜੇ ਆ ਸਰਕਲ ਲੈਵਲ ਦੇ ਉੱਤੇ ਰੁਕੇ ਪਏ ਸੀ। ਸੋ ਅੱਜ ਅਸੀਂ ਬਹੁਤ ਹੀ ਸੂਝਵਾਨ ਸਾਡੇ ਲੀਡਰ ਜੋ ਪੁਰਾਣੇ ਸਾਡੇ ਨਾਲ ਵੀ ਕੰਮ ਕਰਦੇ ਰਹੇ ਨੇ, ਇੰਜੀਨੀਅਰ ਗੁਰਬਖਸ਼ ਸਿੰਘ ਸ਼ੇਰਗਿੱਲ ਜੀ ਨੂੰ ਅ, ਆਪਣਾ ਸਰਕਲ ਦਾ ਪ੍ਰਧਾਨ ਨਿਯੁਕਤ ਕਰਦੇ ਹੋਏ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ ਕਿ ਉਹ ਜੋ ਸਾਡੇ ਆਲ ਕੇਡਰ ਪੈਨਸ਼ਨਰ ਐਸੋਸੀਏਸ਼ਨ ਦੇ ਜੋ ਵੀ ਕੰਮ ਨੇ, ਉਹਨੂੰ ਆਪਣੀ ਇਮਾਨਦਾਰੀ ਦੇ ਨਾਲ ਨਜਿੱਠਣਗੇ ਅਤੇ ਜਿੰਨੇ ਵੀ ਸਾਡੇ ਕਿਸੇ ਦੇ ਪੈਂਡਿੰਗ ਕੰਮ ਆ, ਕੋਈ ਸਾਡੇ ਸਾਥੀਆਂ ਦੇ ਪਏ ਨੇ, ਉਹਨੂੰ ਇਹ ਆਪਣੀ ਅ, ਮਿਹਨਤ ਸਦਕਾ ਪੂਰਾ ਕਰਾਉਣਗੇ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਨਾਮਜ਼ਦ ਕੀਤਾ ਹੈ। ਸੋ ਬਾਕੀ ਜੋ ਪੰਜਾਬ ਗਵਰਨਮੈਂਟ ਆ, ਉਹਦੇ ਵਿੱਚ ਸਾਨੂੰ ਕੋਈ ਵਿਸ਼ਵਾਸ ਨਹੀਂ ਰਿਹਾ ਔਰ ਅਸੀਂ ਜੋ ਮਤਾ ਪਾਸ ਕੀਤਾ ਸੀ ਕਿ ਇਹਨਾਂ ਨੂੰ ਇਸ ਲੋਕ ਸਭਾ ਦੇ ਵਿੱਚ ਬਿਲਕੁਲ ਇਹਨਾਂ ਦਾ ਪੂਰਨ ਬਾਈਕਾਟ ਕੀਤਾ ਜਾਵੇਗਾ। ਉਹ ਸਾਰੇ ਪੰਜਾਬ ਦੇ ਵਿੱਚ ਹੀ ਮੈਂ ਜਿਹੜਾ ਹੈਗਾ ਉਹ ਐਲਾਨ ਕੀਤਾ ਆ, ਔਰ ਸਾਡੇ ਸਾਰੇ ਸਾਥੀ ਜਿਹੜੇ ਪੰਜਾਬ 'ਚ ਆ, ਇਹਨਾਂ ਦੀ ਜਿਹੜੀ ਆਮ ਪਾਰਟੀ ਨੂੰ ਉਹ ਬਿਲਕੁਲ ਜਿਹੜਾ ਹੈਗਾ ਬਿਲਕੁਲ ਵੋਟ ਨਹੀਂ ਪਾਉਣਗੇ, ਭਾਵੇਂ ਕਿਸੇ ਹੋਰ ਨੂੰ ਮਤਲਬ ਜਿਹੜਾ ਚੰਗਾ ਕੈਂਡੀਡੇਟ ਹੋਏਗਾ ਉਹਨੂੰ ਵੋਟ ਪਾਉਣਗੇ, ਕਿਉਂਕਿ ਇਹਨਾਂ ਨੇ ਕਿਸੇ ਵੀ ਬਜਟ ਦੇ ਵਿੱਚ ਨਾ ਕਿਸੇ ਖੇਤਰ ਦੇ ਵਿੱਚ ਜਿਹੜਾ ਹੈਗਾ ਸਾਨੂੰ ਮਤਲਬ ਜਿਹੜਾ ਕੀਤਾ ਗਿਆ, ਕਿਉਂਕਿ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਇਹਨਾਂ ਦੇ ਜਿਹੜੇ ਖਜ਼ਾਨਾ ਮੰਤਰੀ ਸੀ ਕਿ ਅਸੀਂ ਸਭ ਤੋਂ ਪਹਿਲਾਂ ਜਿਹੜੇ ਹੈਗੇ ਸਾਡੇ ਮੁਲਾਜ਼ਮ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨਗੇ, ਲੇਕਿਨ ਇਹ ਮੁੱਕਰ ਗਏ ਨੇ। ਸੋ ਇਸ ਕਰਕੇ ਸਾਡਾ ਵਿਸ਼ਵਾਸ ਇਹਨਾਂ ਤੋਂ ਬਿਲਕੁਲ ਉੱਠ ਗਿਆ ਆ। ਅਸੀਂ ਇਹਨਾਂ ਦਾ ਬਿਲਕੁਲ ਜਿਹੜਾ ਹੈਗਾ ਪੂਰਨ ਬਾਈਕਾਟ ਕਰਦੇ ਹਾਂ, ਔਰ ਪੂਰਨ ਜਿੱਥੇ ਵੀ ਇਹ ਜਾਣਗੇ ਸਾਡੇ ਜਿਹੜੇ ਸਾਥੀ ਇਹਨਾਂ ਦਾ ਮੁਜ਼ਾਹਰਾ ਕਰ।